ਇਹ ਸਾਂਭਦੇ ਸੀ, ਇਹ ਸਾਂਭਦੇ ਸੀ ਹੱਥ ਦੇ ਵਿੱਚ।
ਹਾਂਜੀ ਦੋਸਤੋ, ਮੈਂ ਤਾਂ ਚਲੋ ਲੇਟ ਹੋ ਗਿਆ, ਮੈਨੂੰ ਤਾਂ ਕੰਮ ਸੀ ਮਾਨਸਾ। ਫਿਰ ਤੁਸੀਂ ਕਹਿੰਦੇ ਨੇ ਉਹ ਭਾਗ ਲੇਟ ਕਿਉਂ ਆਉਂਦੇ ਨੇ, ਡੇਲੀ ਨਹੀਂ ਪੈਂਦੇ ਐਂ ਕਰਕੇ। ਇਹਨਾਂ ਤਾਂ ਭਾਈ ਕੋਈ ਕੰਮ ਨਿਬੇੜਦਾ ਟਾਈਮ ਨਾਲ, ਠੀਕ ਹੈ। ਤੇ ਰਹੀ ਗੱਲ
ਬਈ ਇੰਨੀ ਜਣੇ ਦੀ ਰੋਟੀਆਂ ਹੋ ਜਾਂਦੀਆਂ ਨੇ, ਮੈਂ ਇਕੱਲੀ ਆ ਤੇ ਮੈਂ ਠੀਕ ਠਾਕ ਘੱਟ ਰਹਿੰਦੀ ਆ। ਤੁਸੀਂ ਐਵੇਂ ਸੋਚੋ ਵੀ ਮੈਂ ਕੰਮ ਤਾਂ ਕਰ ਰਹੀ ਆ ਨਾ।
11 ਤੋਂ ਉੱਤੇ ਹੋ ਗਿਆ ਟਾਈਮ ਭਾਈ।
ਕੋਈ ਗੱਲ ਨਹੀਂ, ਜਦੋਂ ਰੀਤ ਆਪਦੀ ਆਈ ਤੇ ਆ ਗਈ, ਸਾਰੇ ਮਿੰਟਾਂ 'ਚ ਕੰਮ ਕਰਾ ਲੂ। ਹੁਣ ਦੇਖੋ ਵੀਡੀਓ ਬਣਦੀ ਆ।
ਅੱਛਾ।
ਹਾਂਜੀ।
ਲਿਆਓ ਭਾਈ ਰੋਟੀਆਂ ਫੜਾਓ ਕੁੜੀਆਂ ਨੂੰ।
ਰੋਟੀ ਤਾਂ ਲੈਣੀ ਨਹੀਂ ਸੀ ਇਹਨਾਂ ਨੇ, ਕਹਿੰਦੇ ਖਾਣੀ ਨਹੀਂ ਸੀ। ਲੈ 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 ਲੈ।
ਲੈ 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 ਲੈ।
ਕਿਵੇਂ ਖਾਣਗੇ? ਅਣਚੋਪੜੀ ਖਾਂਦੇ ਕਿ ਕਿਵੇਂ ਖਾਂਦੇ ਨੇ ਇਹ ਤਾਂ? ਅੱਜ ਕੱਲ੍ਹ ਦੀਆਂ ਕੁੜੀਆਂ ਕੜੀਆਂ ਜੀਆਂ ਭਰਾ ਬਾਹਲੇ ਛੇਛਣੇ ਕਰਦੀਆਂ ਨੇ।
ਲੈ ਜਾਓ।
ਲਓ ਭਾਈ,
ਲੈ ਕੇ ਕਿਹੜੇ ਛੁੱਟ ਦੇ ਤੋਂ ਤੇ ਹੈ ਨਹੀਂ, ਕਿਹੜੇ ਛੁੱਟ ਤੇ ਲਾ ਕੇ ਜਾਂਦਾ।
ਆਹ ਦੇਖੋ ਭਾਈ, ਆਹ ਇੱਕ ਤਾਂ ਆਉਂਦੇ 11 ਵਜੇ ਨੇ ਤੇ ਉੱਤੋਂ
ਬਸ ਬਸ, ਮਤਲਬ ਸਬਜ਼ੀ ਨਹੀਂ,
ਲੈ ਲਾ ਜੋਤੀ।
ਸਬਜ਼ੀ ਨਹੀਂ ਹੈਗੀ।
ਕੀ ਨਹੀਂ ਹੈਗਾ?
ਸਬਜ਼ੀ ਨਹੀਂ ਹੈਗੀ।
ਕਦੇ ਸਬਜ਼ੀ ਮੁੱਕ ਗਈ, ਕਦੇ ਰੋਟੀ ਮੁੱਕ ਗਈ। ਸਾਡਾ ਗਰੀਬਾਂ ਦਾ ਕਾਹਦਾ ਵੀਡੀਓ ਦਾ ਕੰਮ।
ਮੈਂ ਰੋਟੀ ਤਾਂ ਨਹੀਂ ਖਾਧੀ ਜਾਂਦੀ।
ਟਾਈਮ ਦੇਖੋ ਮਾੜਾ ਜਿਹਾ, 11 ਵੱਜ ਕੇ 24 25 ਮਿੰਟ ਹੋ ਗਏ।
ਫੇਰ ਕੀ ਕਰੀਏ, ਰੋਟੀ ਖਾਣੀ ਨਹੀਂ ਅਸੀਂ ਹੈ?
ਨਹੀਂ ਖਾਣੀ ਨਹੀਂ।
ਮੈਂ ਤਾਂ ਫੋਨ ਲੈਣ ਕੋ ਸੋਣਾ।
ਸੁਣਾ ਦੇ, ਲਾਈਵ ਚੱਲਣ ਡਿਆ ਇੱਧਰ।
ਲਾਈ ਕੈਮਰਾ ਬੈਠਾ ਤਾਂ
ਉਹਦਾ ਪਿੱਛੇ ਵੀ ਨਹੀਂ ਕਹਿ ਸਕਦੇ, ਆਓ ਬੈਕ ਟੂ ਕੈਮਰਾ ਵੀ ਨਹੀਂ ਕਹਿ ਸਕਦਾ ਕੁਛ ਮੈਨੂੰ ਕੋਈ।
ਜਬ ਆ ਗਿਆ ਤੂੰ ਪਾਡੀ ਨਾ ਮਾਰੀ ਚੱਲ ਤੂੰ।
ਪਾਡੀ ਮਾਰਦੀ ਆ।
ਜੇ ਤਾਂ ਕੰਜਰ ਕੇ ਜਵਾਕ ਜੰਮੇ ਹੋਣ ਤਾਂ ਪਤਾ ਲੱਗੇ ਵੀ ਬਿੱਲੀ ਰੋਗ ਕੀ ਹੁੰਦਾ ਹੈ, ਕੀ ਹੁੰਦਾ ਹੈ।
ਜੰਮੇ ਦਾ ਹੈਗੇ
ਕਿਉਂ ਮੇਰੇ ਕੋਲੋਂ ਆ ਗਈਆਂ ਤੁਸੀਂ ਪਿੱਟਣ? ਨਿਕਲ ਜਾਓ, ਵਗ ਜਾਓ ਇੱਥੇ।
ਬਿੱਲੀ ਬਾਪ ਤਾਂ ਦੱਸ ਦੇ ਫਿਰ ਹੁੰਦਾ ਕੀ ਆ?
ਜਿੱਥੇ ਤੇਰੇ ਜਵਾਕ ਹੋਏ ਨਾ, ਉਹਦੇ ਪਤਾ ਲੱਗੂ ਵੀ ਕੀ ਬਿੱਲੀ ਪਾਪ ਹੁੰਦਾ ਹੈ।
ਸੀਨ ਕੱਟਿਆ ਗਿਆ।
ਜਦੋਂ
ਸੀਨ ਤਾਂ ਕੱਟਿਆ ਪਿਆ ਇਧਰੋਂ।
ਸੀਨ ਕਾਹਤੋਂ ਕੱਟਿਆ ਗਾ? ਉਹ ਤਾਂ ਸੀਨ ਦੱਸਿਆ ਸੀ ਯਾਰ ਅਸੀਂ ਜਾਣ ਕੇ ਹੱਸੇ ਸੀ।
ਤੇ ਫਿਰ ਆ
ਦੁਬਾਰਾ ਲਾਇਆ ਕੱਟ ਕਰਿਓ, ਕੱਟ।
ਕੱਟਦਾ ਨਹੀਂ ਤੈਂ?
ਲਾਤਾ ਸੀ ਮੈਂ ਤਾਂ।
ਚਲੋ ਦੁਬਾਰੇ ਕਰ।
ਮੰਮੀ ਕੱਟ ਕਰਕੇ ਲਾ ਦੋ।
ਓਕੇ।
ਫੇਰ ਦੁਬਾਰਾ ਕਰੀ।
ਦੁਬਾਰੇ ਉਹੀ ਡਾਇਲੋਗ ਬੋਲੀ, ਦੁਬਾਰੇ ਫੇਰ ਮਾਰੀ ਤੂੰ ਉਹਦੇ।
ਐਂ ਦੰਦ ਕੱਢਦੀ ਆ ਭਈ ਜੋਤੀ ਤਾਂ ਐਂ।
ਵੱਜੂਗਾ ਇਹਦੇ ਹੁਣ।
ਥਾਪੜੇ ਵੀ ਤੇ ਬਹੁਤ ਪੈਂਦੇ ਨੇ ਕਹਦੀ ਆ।
ਚੱਲ ਵੇ ਲਾ ਦੇ ਹੁਣ।
ਚਲੋ 1 2 3 ਐਕਸ਼ਨ।
ਕੁੜੀ ਬਿੱਲੀ ਪਾਪ ਹੋਈ ਆਂਦੀ ਸੀ ਪਈ।
ਮੰਮੀ, ਬਿੱਲੀ ਬਾਪ ਕੀ ਹੁੰਦਾ?
ਜਦੋਂ ਤੇਰੇ ਆਪਦੇ ਜਵਾਕ ਹੋਏ ਨਾ, ਤੈਨੂੰ ਫੇਰ ਪਤਾ ਲੱਗੂ ਕੀ ਬਿੱਲੀ ਪਾਪ ਹੁੰਦਾ ਹੈ। ਪੁੱਛਦੀ ਹੈ ਮੈਂ ਕੀ ਬਿੱਲੀ ਪਾਪ ਹੁੰਦਾ ਹੈਗਾ। ਉਹ ਤੇਰੀ ਆਪਦੀ ਜੰਮੀ ਹੋਈ ਨਹੀਂ ਸੀ, ਉਹ ਤੇਰੀ ਭੈਣ ਦੀ ਔਲਾਦ ਸੀਗੀ।
ਮੰਮੀ ਐ ਨਹੀਂ ਹੁੰਦਾ ਵੀ ਭੈਣ ਦੀ ਹੈ ਚਾਹੇ ਇਹਦੀ ਆਪਦੀ ਹੈ, ਸਾਂਭਦੀ ਤਾਂ ਸੀਗੀ ਨਾ ਇਹ।
ਫਿਰ ਦੱਸ ਤਾਂ ਦੇ।
ਇਹ ਸਾਂਭਦੇ ਸੀ, ਇਹ ਸਾਂਭਦੇ ਸੀ ਹੱਥ ਦੇ ਵਿੱਚ। ਬਾਈ ਦੰਦ ਨਾ ਪਏ ਕੱਢਿਆ ਕਰੋ।
ਹਾਸਿਆ ਨਾ ਕਰੋ ਯਾਰ, ਐ ਥਾਪੜਾ ਤਾਂ ਸੀਨ ਚ ਵੱਜਦਾ ਹੈ।
ਫਿਰ ਕੀ ਯਾਰ, ਇੱਥੇ ਮਾਰ ਲਈ, ਇੱਥੇ ਮਾਰ, ਇੱਥੇ ਹੀ ਕਰ।
ਆ ਹੱਸਦੀ ਆ। ਪਰ ਕਿਤੇ ਮਰਜੀ ਵੱਜੇ ਤਾਂ ਐ ਵੱਜਿਆ ਤਾਂ ਹੈਗਾ ਸੀ ਨਾ ਇਹ।
ਗੱਲ ਤੇ ਵੱਜਾ ਸੋਹਣਾ ਵੱਜਾ, ਹੁਣ ਦੁਬਾਰੇ ਵੱਜੂ।
ਅੱਜ ਰਹੇਂਗੀ ਤੂੰ?
ਵਧੀਆ ਘੈਂਟ ਵੱਜੇ ਸੀ।
ਅੱਜ ਅਮਨ ਰਹੂਗੀ, ਤਾੜੀਆਂ ਮਾਰੋ ਸਾਰੇ।
ਚਲੋ ਕਲੋਜ਼ ਕਿਹਦਾ ਲਾਈਏ ਹੁਣ?
ਇਹ ਲਾ ਗਦੀ ਦਾ।
ਮੇਰਾ ਲਾ।
ਇਹ ਗਦੀ ਦਾ ਲਾ ਇਹਦਾ।
ਮੰਮੀ, ਬਿੱਲੀ ਪਾਪ ਹੁੰਦਾ ਕੀ ਆ?
ਬਿੱਲੀ ਪਾਪ ਤੇ ਅੜਾ ਰੱਖੀ ਹੈ ਗੱਡੀ।
ਕੀ ਬਿੱਲੀ ਬਾਬਾ? ਇਹ ਉਹ ਅਮਨ ਹੁੰਦਾ ਕੀ ਬਿੱਲੀ ਬਾਬਾ?
ਮੋਟਰ ਛੱਡ ਕੇ ਕਮਲਾ ਕਮਰੇ 'ਚ ਸਿੱਧੇ ਜਾ ਕੇ।
ਜਵਾਕ ਰੋਂਦਾ ਜਦੋਂ ਆਪਾਂ ਉਹਨੂੰ ਬਿੱਲੀ ਬਾਪ ਹੀ ਕਹਿੰਦੇ ਆ।
ਵੀ ਮੈਂ ਹੀ ਸੱਟ ਜੇ ਰੱਖੀ ਹੈ ਨਾ।
ਚੱਲ
ਨਹੀਂ, ਆ ਬਾਹਾਂ ਦੇਖ ਕਿੰਨੀ ਸੋਹਣੀ ਬਣਾਈਆਂ ਨੇ।
ਗਦੀ ਬਿੱਲੀ ਵਾਂਗੂ ਰੱਖੀ ਹੁੰਦੀ। ਤੂੰ ਇਹਦੇ ਕੰਨੀ ਅੱਖਾਂ ਜਿਹੀਆਂ ਕੱਢੀ ਨਾ ਵੀ ਆਪਾਂ ਸਾਂਭਦੀਆਂ ਨਹੀਂ ਸੀ ਕੁੜੀ ਨੂੰ, ਵੀ ਮਾਂ ਸੱਚੀ ਉੱਤੇ ਆ ਗਈ।
ਚਲੋ ਜੀ, ਇੱਕ ਤਾਂ ਲੱਗੇ ਲੇਟ ਇੱਕ। 1 2 3 ਐਕਸ਼ਨ।
ਮੰਮੀ, ਆ ਬਿੱਲੀ ਪਾਪ ਹੁੰਦਾ ਕੀ ਆ?
ਤੇਰੀ ਮਾਂ ਦਾ ਝਾਟਾ ਹੁੰਦਾ ਹੈ।
ਇਹ ਤੇਰੀ ਮਾਂ ਦਾ ਕਾਲਜਾ, ਨੀ ਮਾਂ ਦਾ ਕਾਲਜਾ।
ਹਾਂ, ਜੰਮ ਕੇ ਡੇਗਤੀਆਂ ਜਿਹੜੀ ਨੇ।
ਜਿਹੜੀ ਨੇ ਤੁਹਾਨੂੰ ਜੰਮ ਤਾਂ ਇਹ ਜੀ ਨੇ ਮਾਰੇ।
ਇਹ ਸਾਰੀਆਂ ਕਾਲੀਆਂ ਕਾਹਤੋਂ ਹੋਈ ਜਾਂਦੀਆਂ ਆਪਾਂ?
ਧੁੱਪ
ਗਰਮੀ ਆ।
ਗਰਮੀ ਆ ਗਈ ਹੁਣ, ਕਾਲੀ ਹੋਣਗੇ।
ਵਾਹਿਗੁਰੂ ਸਿਆਲ ਕਰਦੇ।
ਵਾਹਿਗੁਰੂ ਰਾਮ ਰਾਮ ਕਰਦੇ।
ਫਿਰ ਉਹਨੇ ਉਹ ਪਾਲਾ ਲੱਗੂਗਾ ਸਾਰੇ ਨੂੰ।
ਨਾ ਭੈਣੇ, ਇਹ ਜਿਹੇ ਜਵਾਕ ਨਿਆਣਾ ਮੇਰਾ ਜਵਾਕ ਪਲ ਜਿਹਦੀ ਬਹੂ ਆ ਜੇ ਫਿਰ ਚਾਹੇ ਮੈਂ ਅੱਧ ਨਹੀਂ ਮਰ ਜਾ।
ਰਾਮ ਰਾਮ ਕੀ ਹੁੰਦਾ ਗਾ?
ਨਾਮ ਨਾਮ ਉੱਪਰ ਜਾ ਕੇ ਹੁੰਦਾ ਫਿਰ।
ਐ ਨਹੀਂ ਹੁੰਦਾ।
ਚੱਲ ਆ ਦੇ,
ਚੱਲ ਫੀਲ ਲਾਓ ਬਈ।
ਚਲੋ ਜੀ, ਕਿਤੇ ਜਵਾਕਾਂ ਦੀਆਂ ਗੱਲਾਂ ਛੇੜ ਲੈਣਗੇ ਵਿਆਹੁਣ ਦੀਆਂ।
ਚਲੋ।
ਐਕਸ਼ਨ।
ਦੱਸ ਦੇ ਇਹਨੂੰ ਕੀ ਹੁੰਦਾ ਬਿੱਲੀ ਪਾਪ। ਹੁਣ ਤਾਂ ਤੇਰੀ ਮਾਂ ਦਾ ਕਾਲਜ ਸੀ ਨਾ, ਤੁਹਾਨੂੰ ਜੰਮ ਕੇ ਡੇਗਤਾ। ਮਰ ਜਾਂਦੀਆਂ ਜੰਮਦੀਆਂ ਹੀ ਤੁਸੀਂ।
ਮੰਮੀ ਸਾਨੂੰ ਕਾਹਤੋਂ ਬੋਲਦੀ ਆ?
ਅਸੀਂ ਤਾਂ ਆਪ ਕਹਿੰਦੇ ਆ ਮੰਮੀ।
ਗਲਤੀ ਇਹ ਕਰਦੇ ਆ ਜਿਹਦੀ ਭੁਗਤਣ ਮੈਨੂੰ ਪੈਂਦੀ ਆ।
ਮੈਂ ਤਾਂ ਜੀ ਕਰਦਾ ਤੇ ਆਈ ਮਾਰਾਂ ਟਕਾ ਕੇ ਇਹਦੇ, ਆਈ ਮਾਰਾਂ ਟਕਾ ਕੇ ਇਹਦੇ ਪਥਾੜ ਤੇ ਆ ਗਈ ਬੂਦਰਾ ਜਿਹਾ ਕਰਕੇ ਤੇ।
ਉਹਨੂੰ ਪਹਿਲਾਂ ਹੀ ਪਤਾ ਸੀ ਹੱਸਣਗੇ।
ਹਾਂ।
ਮੇਰੀ ਪੋਨੀ ਬਾਰੇ ਨਾ ਮੰਮੀ ਕੁਛ ਬੋਲੀ, ਮੇਰੀ ਤਾਂ ਮੈਂ ਜਾਨ ਕੱਢ ਲੂ।
ਮੰਮੀ, ਮੇਰੇ ਫੋਨ ਨੂੰ ਨਾ ਕੁਛ ਕਹਿ, ਹੁਣੀ ਕਰਾਏ ਨੇ।
ਮੇਰੀ
ਲੱਕੀ ਨੇ 8000 ਰੁਪਏ ਲਾਇਆ।
ਹਾਂ।
ਚੱਲ ਅਮਨ ਤੂੰ ਬੋਲ,
ਇਹੀ ਪੋਨੀਆਂ ਨੇ ਤਾਂ ਸਾਡੀਆਂ ਨੇ ਡੋਬ ਰੱਖਿਆ ਉਹ।
ਚੱਲ
ਕਲੋਚ ਬਾਰੇ ਬੋਲ।
ਚੱਲ ਚੱਲ,
ਆ ਗਈ ਬੋਲ ਰਿਹਾ ਕਰਕੇ। ਐਕਸ਼ਨ।
ਆ ਗਈ ਇੱਥੇ ਬੂਦਰਾ ਜਿਹਾ ਕਰਕੇ।
ਤੈਨੂੰ ਦੀ ਦਿਆ ਬੰਦਿਆ।
ਉਹ ਤਾਂ ਦੇਖਣਗੀ।
ਹੋਰ
ਚੱਲ ਮੰਮੀ, ਮੇਰੀ ਪੋਨੀ ਬਾਰੇ ਨਾ ਬੋਲ, ਲੱਕੀ ਨੇ 8000 ਰੁਪਇਆ ਲਾਇਆ।
ਹੂੰ
ਆ ਕੀ ਆ?
ਇਹ ਪੋਨੀਆਂ ਨੇ ਤਾਂ ਘਰ ਪੱਟਿਆ ਤੁਹਾਡਾ ਕੰਜਰ ਕੋ।
ਨਾ ਪੁੱਤ, ਇੰਨਾ ਨੀ ਮੇਰੇ ਤੋਂ ਸਿਹਾ ਜਾਂਦਾ।
ਇੰਨਾ ਹੈ ਹੀ ਨਹੀਂ।
ਪਤਾ ਕੀ ਹੈ, ਤੇਰਾ ਹੁਣ ਹੁੰਦੀ ਤਾਂ ਦੁਖਦੀਆਂ ਵਾਲੀਆਂ।
ਚੱਲ ਸੀਨ ਲਾ ਲੈ।
ਐਕਸ਼ਨ।
ਮੰਮੀ, ਮੇਰੀ ਪੋਨੀ ਬਾਰੇ ਨਾ ਬੋਲ, ਲੱਕੀ ਨੇ 8000 ਰੁਪਏ ਲਾਇਆਗਾ।
ਇਹ ਪੋਨੀਆਂ ਨੇ ਘਰ ਪੱਟਿਆ ਤੁਹਾਡਾ, ਜਿਹੜਾ ਪੈਂਟਾਂ ਪਾ ਲੀਆਂ, ਤੇਰੇ ਵਾਲ ਸਟ੍ਰੇਟ ਕਰਾ ਲਏ, ਹੋਰ ਨਾ ਕੋਈ ਚੱਜ ਦੇ ਕੰਮ ਤੇ ਲਾਇਓ ਪੈਸਾ।
ਪਾਣੀ ਜਦੋਂ ਚੱਜ ਦਾ ਕੰਮ ਕਰਨ ਲੱਗੇ ਸੀ, ਕੁੜੀ ਨੂੰ ਸਾਂਭਣ ਲੱਗੇ ਸੀ, ਉਹ ਤੂੰ ਚੱਕ ਲਈ।
ਅੱਛਾ, ਇਹਨੂੰ ਚੱਜ ਦਾ ਕੰਮ ਕਹਿਨੀ ਹੈ ਤੂੰ? ਫਿੱਟੇ ਲਾਨਤ ਤੇਰੇ, ਇਹ ਤੇ ਜਾਂਦੀ ਕਿਉਂ ਨਾ ਮਰ ਗਈ। ਅੱਜ ਮੈਨੂੰ ਆਹ ਦਿਨ ਦੇਖਣਾ ਨਾ ਪੈਂਦਾ।
ਮੈਂ ਤਾਂ ਆਪ ਕਹਿੰਦੀ ਆ, ਤੇਰੇ ਮਰੀ ਜਾਂਦੀਆਂ ਉਦੋਂ ਹੋ ਕਾਹਤੋਂ ਗਈਆਂ ਤੇਰੇ।
ਰੀਤ ਲੈ ਜਾ ਇਹਨੂੰ, ਇਹ ਮੈਥੋਂ ਲੱਤਾਂ ਖਾ ਲੂਗੀ, ਲੈ ਜਾ ਇਹਨੂੰ। ਕਿਉਂ ਮੈਨੂੰ ਬੁਲਾਈ ਜਾਂਦੀ ਹੈ ਤੂੰ ਵੱਧ ਘੱਟ ਇਹਨੂੰ?
ਮੰਮੀ ਸਾਨੂੰ ਵਰਕ ਦੇ ਦੇ, ਅਸੀਂ ਚਲੇ ਜਾਵਾਂਗੇ।
ਬਰਕਤ ਨਹੀਂ ਮਿਲਦੀ। ਮੈਂ ਤੈਨੂੰ ਕਹਿ ਨਾ, ਉਹ ਨਾਲ ਨੇਹਾ ਦੇ ਗਈ ਹੋਈ ਹੈ
ਫਿਰ ਜਿੰਨਾ ਟਾਈਮ ਵਰਕ ਨਹੀਂ ਦਿੰਦੇ, ਅਸੀਂ ਬੈਠੇ ਰਵਾਂਗੇ।
ਹਾਂ,
ਨਾ, ਉਹ ਤਾਂ ਹਫਤਾ ਨਹੀਂ ਆਉਂਦੀ।
ਪਰ ਅਸੀਂ ਇੱਥੇ ਹੀ ਰਵਾਂਗੇ।
ਬਸ ਫਿਰ ਹਫ਼ਤਾ ਬੈਠੇ ਆ।
ਸੱਤ ਨਹੀਂ ਭਾਈ ਅਮਨ ਦੇ ਕਹਿਣੇ ਸੁਣੇ ਜਾਂਦੇ।
ਮੈਥੋਂ ਨਾ ਤਾਂ ਲੰਗਰ ਪੱਕੇ ਨਾ ਮੈਥੋਂ ਕੋਈ ਕੰਮ ਹੋਵੇ, ਕਰੋ ਤੇ ਖਾਓ, ਖੜੀਆਂ ਹੋਇਓ।
ਕੋਈ ਨਾ, ਆ ਹੈਗੇ ਨੇ, ਅਸੀਂ ਆਪੇ ਕਰਕੇ ਖਾ ਲਾਂਗੇ।
ਹਾਂ, ਕਰਕੇ ਚਾਹ ਚੂ ਪੀ ਲਓ ਆਪਦੀ, ਨਾ ਮੈਨੂੰ ਘੁੱਟ ਦੇ ਦਿਓ।
ਕਿਉਂ?
ਹੋਰ
ਕੱਢ ਲੈ ਦੰਦ।
ਕਹਿੰਦੀ ਕਿਉਂ?
ਨਹੀਂ ਹੋਰ ਅਮਨ ਤੂੰ ਐਂ ਕਹਿ,
ਕਾਹਤੋਂ ਦੇਣੀ ਆ?
ਜਦੋਂ ਤੂੰ ਨਹੀਂ ਦਿੰਦੀ ਆ।
ਨਹੀਂ ਹੋਰ ਹੁਣ ਤੁਹਾਨੂੰ ਸਾਰੀ ਉਮਰ ਠੇਕਾ ਥੋੜੀ ਲਿਆ ਕਹਿੰਦੇ ਮੈਂ ਖਵਾਉਣ ਦਾ।
ਚੱਲ ਅਮਨ ਬੋਲ।
ਚੱਲ।
1 2 3 ਐਕਸ਼ਨ।
ਨਾ ਸਾਰੀ ਉਮਰ ਦਾ ਮੈਂ ਠੇਕਾ ਲਿਆ ਤੁਹਾਨੂੰ ਖਵਾਉਣ ਦਾ, ਨਹੀਂ ਮੈਂ ਕਰ ਕਰ ਤੁਹਾਨੂੰ ਖਵਾਉਂਗੀ, ਤੁਸੀਂ ਮਾਂ ਨੂੰ ਇੱਕ ਦਿਨ ਵੀ ਨਹੀਂ ਕਰਕੇ ਖਵਾ ਸਕਦੀਆਂ।
ਜਿੰਨਾ ਟਾਈਮ ਤੁਹਾਨੂੰ ਬਰਕਤ ਨਹੀਂ ਦਿੰਦੀ, ਉਸ ਟਾਈਮ ਨਹੀਂ ਮੈਨੂੰ
ਬਸ ਅਮਨ, ਤੂੰ ਬਰਕਤ ਨੂੰ ਦੇਣੀ ਨਹੀਂ ਆ, ਦੇਣਾ ਨਹੀਂ, ਠੀਕ ਆ?
ਮੈਂ ਤਾਂ ਦਿੰਦੀ ਨਹੀਂ। ਉੱਥੇ ਉੱਠ ਕੇ ਵਗ ਜਾਓ, ਚੱਲ ਉਹਨੂੰ ਚਾਹ ਬਣਾ ਕੇ ਲਿਆਉਂਦੀ।
ਜਿੰਨਾ ਟਾਈਮ ਸਾਨੂੰ ਬਰਕਤ ਨਹੀਂ ਦਿੰਦੀ ਕਦੇ ਸਾਫ ਨਹੀਂ ਤੇਰੇ ਪੂੜੇ ਲਾ ਕੇ ਦਿੰਦੀ।
ਅਸੀਂ ਤਾਂ ਬੈਠੇ ਆ।
ਮੈਂ ਹੀ ਉੱਠ ਕੇ ਵਗ ਜੂ ਫਿਰ ਤੁਹਾਡੇ ਕੋਲ, ਚਾਹ ਕੀ ਜਾਇਓ।
1 2 3। ਐਂ ਕਿਹੋ ਤੁਸੀਂ, ਐਂ ਜੋਤੀ, ਤੁਸੀਂ ਐਂ ਕਿਹੋ, ਕਹਿੰਦੇ ਤੁਸੀਂ ਲੱਕੀ ਨੂੰ ਮਾਂ ਤੂੰ ਕਹਿੰਦੀ ਸੀ ਥਾਣੇ 'ਚ ਦੇਖਾਂਗੇ, ਨਾ ਹੁਣ ਗੱਲ ਥਾਣੇ ਤੇ ਲੈ ਕੇ ਜਾਣੀ ਆ।
ਨਹੀਂ ਕਰਨਾ 5 ਮਿੰਟ।
ਹੁਣ ਕਹਿੰਦੇ ਜਿੱਥੋਂ ਤੱਕ ਜਾਵਾਂਗੇ ਉੱਥੋਂ ਤੱਕ ਜਾਵਾਂਗੇ ਬਈ, ਗੱਲ ਸਿੱਧੀ ਆ।
ਚੱਲ ਜੋਤੀ, ਮੂੰਹ ਕਿਵੇਂ ਕੀਤਾ।
1 2 3 ਐਕਸ਼ਨ।
ਜਿੰਨਾ ਟਾਈਮ ਮੈਂ ਵੀ ਬਰਕਤ ਨਹੀਂ ਦਿੰਦੀ ਹੈਗੀ ਤੂੰ, ਤੈਨੂੰ ਵੀ ਨਹੀਂ ਅਸੀਂ ਪੂੜੇ ਲਾ ਕੇ ਦਿੰਦੇ ਹੈਗੇ।
ਅੱਛਾ, ਮੈਂ ਕਿਹੜਾ ਤੁਹਾਡੇ ਪੂੜਿਆਂ ਤੇ ਬੈਠੀ ਆ? ਨਹੀਂ, ਮੈਂ ਤਾਂ ਸਵੇਰ ਦੀ ਖਾਈ ਹੋਈ ਆ ਰੋਟੀ ਬਣਾ ਕੇ।
ਕੋਈ ਨਾ ਮੰਮੀ, ਅਸੀਂ ਵੀ ਖਾ ਕੇ ਆਏ ਆ।
ਨਾ ਫਿਰ
ਬਸ ਫਿਰ ਬੈਠੀਆਂ ਰਹੋ।
ਬੈਠੇ ਆ।
ਨਾ ਹੁਣ ਉਹਨੇ ਮਲੰਗਰੇ ਤੁਹਾਡੇ ਨੂੰ ਭੇਜਤਾ, ਉਹਦੀ ਤਾਂ ਬੇਸ ਕੋਈ ਚੱਲੀ ਨਹੀਂ।
ਨਾ ਮੰਮੀ, ਉਹਨੂੰ ਮਲੰਗ ਕਹਿਣ ਦੀ ਕੀ ਲੋੜ, ਉਹਨੇ ਕੀ ਮਾੜਾ ਕਰਤਾ ਤੇਰਾ ਦੱਸੀ?
ਆਹ ਮਾੜਾ ਨਹੀਂ ਕੀਤਾ, ਮੇਰੀ ਧੀ ਨੂੰ 2 ਮਹੀਨੇ ਹੋ ਗਏ ਬਹਾਈ ਨੂੰ, ਹਜੇ ਮਾੜਾ ਨਹੀਂ ਕੀਤਾ।
ਤੇਰੀ ਧੀ ਆਪੇ ਆਈ ਆ, ਆਪੇ ਆਈ ਤੇਰੀ ਧੀ, ਕਿਸੇ ਨੇ ਭੇਜੀ ਨਹੀਂ ਹੈਗੀ ਉਹ।
ਬਸ ਰਹਿਣ ਦੇ ਰੀਤ, ਮੈਨੂੰ ਇਹ ਉਮੀਦ ਨਹੀਂ ਸੀ ਤੇਥੋਂ ਵੀ ਵੀ ਤੂੰ ਅੱਜ ਭੈਣ ਨੂੰ ਮਾੜਾ ਚੰਗਾ ਬੋਲੇਂਗੀ। ਕਿਤੇ ਤਾਂ ਆਦੀ ਭੈਣ ਦੀ ਮਿਹਨਤ ਕਰਾਉਣੀ ਸੀ, ਤਾਂ ਉਹਦਾ ਘਰ ਵਸਾਉਣਾ ਸੀ।
ਮੰਮੀ, ਮੈਂ ਤਾਂ ਬਥੇਰਾ ਕਹਿੰਦੀ ਸੀ ਵੀ ਆ ਜਾ, ਉਹਨਾਂ ਨੂੰ ਵੀ ਕਿਹਾ ਵੀ ਲੈ ਆਓ, ਜਦੋਂ ਮੇਰੀ ਕੋਈ ਸੁਣਦਾ ਹੀ ਨਹੀਂ, ਨਾ ਮੇਰੀ ਭੈਣ ਮੇਰੀ ਮੰਨੇ, ਨਾ ਹੀ ਭਾਈ ਇਹਨਾਂ ਦਾ ਘਰ ਵਾਲਾ ਮੰਨੇ, ਮੇਰੇ ਤਾਂ ਉਹ ਕਿੱਦਣ ਦਾ ਹੈ ਹੀ ਨਹੀਂ।
ਤੇ ਫਿਰ ਹੁਣ ਕਿਉਂ ਮੂੰਹ ਚੱਕ ਕੇ ਆਈ ਐ? ਹੁਣ ਵੀ ਨਾ ਆਉਂਦੀ, ਹੁਣ ਕਾਹਤੋਂ ਆਈ ਐ?
ਮੈਂ ਤਾਂ ਆਪਣੀ ਧੀ ਨੂੰ ਲੈਣ ਆਈ ਆ, ਮੈਂ ਤਾਂ ਆਪਣੀ ਕੁੜੀ ਨੂੰ ਲੈਣ ਆਈ ਆ।
ਆਈ ਐ ਧੀ ਨੂੰ ਲੈਣ ਨਾਲੇ ਹੋਰ। ਨਾ ਕਹਿੰਦਾ ਸੀ ਥਾਣੇ ਕਚਹਿਰੀਆਂ 'ਚ ਦੇਖੂੰਗਾ, ਫਿਰ ਦੇਖ ਲਿਓ।
ਤੁਸੀਂ ਕਿਹਾ ਸੀ, ਤੁਸੀਂ ਕਿਹਾ ਸੀਗਾ ਲੱਕੀ ਨੂੰ।
ਆਹੋ ਮੈਂ ਕਿਹਾ ਸੀਗਾ
ਹਾਂ ਫਿਰ ਦੇਖ ਲਿਓ।
ਫਿਰ ਦੇਖ ਲਓ ਭਾਈ, ਥਾਣੇ ਕਚਹਿਰੀ ਦੇਖ ਲਓ।
ਥਾਣੇ ਕਚਹਿਰੀਆਂ 'ਚ ਹੀ ਮਿਲੂਗੀ ਹੁਣ ਕੁੜੀ, ਭੱਜ ਲਓ ਜਿੱਥੋਂ ਤੱਕ ਭੱਜਣਾ ਹੁਣ। ਹਾਂ,
ਮੰਮੀ, ਤੂੰ ਆਹ ਗੱਲਾਂ ਕਿਹੋ ਜਿਹੀਆਂ ਕਰੀ ਜਾਂਦੀ ਆ?
ਅਸੀਂ ਫਿਰ ਕੇਸ ਵੀ ਕਰ ਦਾਂਗੇ।
ਕਿੱਥੇ ਕਰੇਂਗੀ ਕੇਸ? ਕਰਦੇ ਕਰਦੇ ਕੇਸ ਲੈ।
ਤੂੰ ਕਾਹਦਾ ਕੇਸ ਕਰਦੀ?
ਦੰਦ ਕੱਢ ਲਏ।
ਕਿਉਂ ਇਹਦਾ ਪੰਗਾ? ਮੈਂ ਤਾਂ ਮੁੰਡਿਆਂ ਨੇ, ਮੈਂ ਕਾਹਦਾ ਗੱਲ ਕਰ ਦੂੰ।
2 ਮਿੰਟ ਬਲੌਗ ਸਾਹਮਣੇ ਦੱਸ ਇਹਨਾਂ ਨੂੰ ਵੀ ਕਿਵੇਂ ਐਂ ਮੱਥਾ ਵੱਜਦਾ ਗਾ।
ਮੱਥਾ ਵੱਜਦਾ ਜੋਤੀ ਕਿਵੇਂ, ਜੋਤੀ ਕਿਵੇਂ ਮੱਥਾ ਵੱਜਦਾ?
ਇੱਧਰ ਦੇਖ, ਇੱਧਰ ਦੇਖ।
ਲੈ ਲੈ ਦੇਖ ਲੈ।
ਮੈਂ ਬਲੌਗ 'ਚ ਵੀ ਦਿਖਾ ਦੂੰ।
ਉਹ ਤੇਰਾ ਬੇੜਾ ਕਰ।
ਇਹ ਕਿੱਧਰ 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 ਕਿੰਨਾ ਮੱਥਾ ਮਰਾਉਣੀ ਹੈ ਤੂੰ? ਦੰਦ ਦੰਦ
ਜੋਤੀ ਤਾਂ ਬਾਈ ਬਾਹਲਾ ਮੱਥਾ ਮਰਵਾਉਂਦੀ ਹੈਗੀ ਬਹੁਤ ਜ਼ਿਆਦੇ। ਇੱਕ ਸੀਨ ਦੇ ਵਿੱਚ ਨਾ 10-10 ਵਾਰ ਹੱਸਦੀ ਹੈਗੀ। ਇਹਨੂੰ ਹੁਣ ਖੀਰ ਪਈ ਲੈ, ਜੁੱਤੀਆਂ ਨਾ ਪਊਗੀ ਨਾਲੇ ਖੀਰ।
ਹੋਰ ਕਿਹੜੀ ਖੀਰ?
ਖੀਰ ਦਾ ਰੌਲਾ ਲਾਓ ਜੀ ਕਰ ਜੀ ਕਰਨ ਗਿਆ ਤੂੰ
ਬਦਾਮਾਂ ਵਾਲੀ ਖੀਰ
ਕੱਲ ਤੁਸੀਂ ਵਿਆਹ ਤੇ ਆਣਾ ਵੀਰੇ?
ਹੈ।
ਵਿਆਹ ਤੇ ਆਣਾ ਕੱਲ?
ਵਿਆਹ 'ਚ ਕਿੱਥੇ ਕੱਲ ਨੂੰ?
ਇਹ ਪਤਾ ਨਹੀਂ ਕਿਹਦੇ ਵਿਆਹ 'ਚ ਭੇਜੂਗੀ।
ਕੱਲ ਨੂੰ ਵੀਡੀਓ ਆਪਾਂ ਨੂੰ ਆਪਣੀ।
ਹੋਰ ਕੱਲ ਨੂੰ ਵੀਡੀਓ ਆਪਣੀ
ਕੱਲ ਨੂੰ ਵੀਡੀਓ ਆਪਣੀ, ਸ਼ੁੱਕਰਵਾਰ ਆ,
ਦੱਸ ਦੋ ਮੈਨੂੰ ਪੱਕਾ ਨਹੀਂ, ਫਿਰ ਮੈਂ ਹੋਰ ਕਿਤੇ ਪੱਕਾ ਕਰ ਲੂੰ।
ਸ਼ਨੀਵਾਰ ਆ।
ਸ਼ੁੱਕਰਵਾਰ ਵੀਡੀਓ ਆ। ਹੋਰ ਕਿਤੇ ਪੱਕੇ ਕਰਨ ਦੀ ਰਹਿੰਦੀ ਉਹਨਾਂ ਨੂੰ। ਨਹੀਂ ਤੁਹਾਨੂੰ ਅਸੀਂ ਚੰਗੇ ਨਹੀਂ ਲੱਗਦੇ।
ਫਿਰ ਮੈਂ ਇਹ ਕਹਿ ਰਹੀ ਮੈਂ ਕਿਤੇ ਕੱਲ ਨੂੰ ਰਹਿ ਜੀ ਅਸੀਂ।
ਮੇਰਾ ਵਿਆਹ ਨਹੀਂ ਗਿਆ।
ਨਹੀਂ ਆਉਣਾ ਕੱਲ ਨੂੰ।
ਕੱਲ ਨੂੰ ਨਾ 7 ਤਰੀਕ ਆ, ਕਹਿੰਦਾ ਵਿਆਹ ਆ ਜਾਵਾਂਗੇ।
ਪਰਸੋਂ ਵੀ ਸ਼ੂਟ ਆ, ਪਰਸੋਂ ਵੀ ਸ਼ੂਟ ਆ ਦੀਪ ਕੇ। ਪਰਸੋਂ ਤੁਹਾਡਾ ਸ਼ੂਟ ਹੈਗਾ।
ਹਾਂ, ਪਰਸੋਂ ਦਾ ਮੇਰੇ ਬੁੱਕ ਹੈਗਾ।
ਚਲ ਕੋਈ ਨਾ, ਹੋਰ ਤੇਰਾ
ਐਤਵਾਰ ਦਾ ਵੀ ਬੁੱਕ ਹੈਗਾ, ਸੋਮਵਾਰ ਦਾ ਰੱਖ ਲਓ।
ਹੈਗਾ ਹੈ। ਤੁਸੀਂ ਦੰਦ ਦਿਖਾ ਦੇ ਰਹੇ।
ਸੋਮਵਾਰ ਦਾ
ਕੰਮ ਜ਼ਿਆਦਾ ਹੈ ਤੇ ਜਾਂਦੇ ਨੇ।
ਟਾਈਮ ਹੈ ਨਹੀਂ। ਦੋਸਤੋ
ਹੈ।
ਦੋ ਦੀ ਪੇਮੈਂਟ ਨਗਦ ਤੇ ਨਗਦ ਦਿੱਤੀ ਮੈਨੂੰ ਤਾਂ ਫੇਰ ਨਾਲ।
ਦੋਸਤੋ ਦੋਸਤੋ, ਅਸੀਂ ਜਾਵਾਂਗੇ ਅੰਮ੍ਰਿਤਸਰ।
ਮੇਰੇ 200 ਵਿੱਚ ਅੜਕਿਆ ਪਿਆ ਹਜੇ ਤੱਕ।
ਅਸੀਂ ਨਾ ਅਸੀਂ ਬਹੁਤ ਜਗ੍ਹਾ ਸੋਚੀ ਜਾਂਦੇ ਆ ਵੀ ਅਸੀਂ ਅੰਮ੍ਰਿਤਸਰ ਜਾਈਏ।
ਮੈਂ ਅੱਜ ਤੱਕ ਮੇਰੀ ਕਿਸੇ ਨੇ ਪੇਮੈਂਟ।
ਚੁੱਪ ਕਰ ਜਾ, ਸਿਆਣੀ ਗੱਲ ਕਰੀ ਜਾਂਦੀ ਯਾਰ।
ਤੂੰ
ਤੁਸੀਂ ਸਾਡੇ ਦੋਏ
ਦੇਖੋ ਜੀ, ਅਸੀਂ ਨਾ ਇੱਕ ਤਾਂ ਸੋਚ ਰਹੇ ਹਾਂ ਵੀ ਅਸੀਂ ਅੰਮ੍ਰਿਤਸਰ ਚੱਲੀਏ।
ਇੰਨਾ ਬੇੜਾ ਤਰ ਗਿਆ ਮੇਰਾ, ਦੇਖੀ।
ਮੂੰਹ ਕਾਲੇ ਆ ਰਹੇ ਸਾਡੇ। ਇੱਕ ਅਸੀਂ ਸੋਚਦੇ ਪਏ ਵੀ ਅੰਮ੍ਰਿਤਸਰ ਜਾਈਏ, ਦੂਜੇ ਨੰਬਰ ਤੇ ਨਕੋਦਰ, ਤੀਜੇ ਨੰਬਰ ਤੇ ਉਹ ਤਾਂ ਜਾਣਾ ਹੀ
ਇੱਕ ਸੋ ਜਾ ਨਕੋਦਰ ਜਾਈਏ, ਤੀਜੇ ਨੰਬਰ ਕਲਾਲੇ ਮੇਲੇ ਤੇ।
ਲਾਲਾ ਤਾਂ ਨਾਲ ਹੈ
ਆ, ਉਹ ਤਾਂ ਜਾਣਾ ਹੀ ਆ, ਆਲਰੇਡੀ ਜਾਣਾ।
ਉਹ ਤਾਂ ਜਾਣਾ ਹੀ ਹੈ ਤੇਰੀ ਤੇ।
ਹਾਂ, ਤੀਜੇ ਨੰਬਰ ਤੇ ਇੱਕ ਨਾ ਉਹ ਲਾਲਾਂ ਵਾਲਾ ਬਾਬਾ ਜੀ ਹੁੰਦਾ, ਉਹਦੇ ਨਗਾਹੇ, ਪੀਰ ਨਗਾਹੇ, ਉੱਥੇ ਵੀ ਸੋਚ ਰਹੇ ਹਾਂ ਵੀ ਉੱਥੇ ਜਾਈਏ। ਤੁਸੀਂ ਸਾਨੂੰ ਕਮੈਂਟਾਂ 'ਚ ਦੱਸਿਓ ਵੀ ਅਸੀਂ ਕਿੱਥੇ ਜਾਈਏ।
ਹੁਣ ਅਸੀਂ ਸੋਚਦੇ ਹਾਂ ਵੀ ਅੰਮ੍ਰਿਤਸਰ ਅੰਮ੍ਰਿਤਸਰ ਚੱਲੀਏ।
ਤੁਸੀਂ ਸਾਨੂੰ ਕਮੈਂਟ, ਜਿਹਦੇ ਵੱਧ ਕਮੈਂਟ ਹੋਏ ਉੱਧਰ ਹੀ ਜਾਵਾਂਗੇ। ਜੇ ਨਕੋਦਰ ਆ ਕੇ ਤਾਂ ਨਕੋਦਰ।
ਪਰ ਐ ਆ, ਜਿਹੜੇ ਹਿਸਾਬ ਨਾਲ ਕੰਮ ਆ, ਮੈਨੂੰ ਤਾਂ ਲੱਗਦਾ ਕਿਤੇ ਵੀ ਨਹੀਂ ਜਾਣਾ।
ਨਹੀਂ ਨਹੀਂ ਨਹੀਂ, ਜੇ ਤੁਸੀਂ ਕੀ ਕਹਿੰਦੀ ਮੈਂ ਚੁੱਪ ਕਰੀ।
ਤਾਂ ਮੈਂ ਚੁੱਪ ਕਰੀ ਬੈਠੀ ਆ। ਹੋਰ, ਮੈਨੂੰ ਪਤਾ ਵੀ ਕੰਮ ਬਹੁਤ ਜ਼ਿਆਦਾ ਜਾਇਆ ਸਾਤੋਂ ਕਿਤੇ ਜਾਂਦਾ ਨਹੀਂ, ਕੜੀ ਤੇ ਡੋਲਣ ਵਾਂਗੂ ਬਣਦਾ ਕੁਛ ਹੈ ਹੀ ਨਹੀਂ। ਤੈਂ ਕਹਿਣ ਵਾਲੇ ਅਸੀਂ ਤਾਂ
ਨਹੀਂ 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 ਨਹੀਂ, ਤੁਸੀਂ ਬਸ ਸਾਨੂੰ ਦੋ ਚੀਜ਼ਾਂ ਦੱਸੋ ਵੀ ਅਸੀਂ ਅੰਮ੍ਰਿਤਸਰ ਜਾਈਏ ਕਿ ਨਕੋਦਰ। ਜਿੱਥੋਂ ਦੇ ਵੱਧ ਕਮੈਂਟ ਆਏ ਉੱਥੇ ਹੀ ਜਾਵਾਂਗੇ ਆਹ ਵਲੋਗ ਦੇ ਵਿੱਚ।
ਨਕੋਦਰ ਦੇ ਕਮੈਂਟ ਜ਼ਿਆਦੇ ਆਉਣਗੇ।
ਨਕੋਦਰ ਵਗ ਜਾਂਗੇ ਫਿਰ, ਜਿੱਥੋਂ ਆਪਣੇ ਬੰਦੇ ਕਹਿਣਗੇ ਉੱਥੇ ਚੱਲਾਂਗੇ, ਹਨਾ ਜੀ?
ਹਾਂ, ਨਕੋਦਰ ਤੋਂ ਜ਼ਿਆਦਾ ਕਮੈਂਟ ਆਉਣਗੇ।
ਉੱਥੇ ਕਿੱਥੇ ਜਾਣਾ? ਦੇਖ ਦੇਖ, ਕਿੱਥੇ ਜਾਣਾ?
ਜੋਤੀ ਨੇ ਢੱਠੇ ਹੋਊ ਚ।
ਐਨ
ਮੈਂ ਕੱਲ ਨੂੰ ਵਿਆਹ ਜਾਣਾ ਯਾਰ।
ਜਿੱਥੇ। ਚਲੋ ਠੀਕ ਹੈ ਜੀ, ਸਾਨੂੰ ਕਮੈਂਟਾਂ 'ਚ ਜਲਦੀ ਜਲਦੀ ਦੱਸਿਓ ਵੀ ਆਪਾਂ ਕਿੱਥੇ ਜਾਈਏ, ਅੰਮ੍ਰਿਤਸਰ ਕਿ ਨਕੋਦਰ। ਚਲੋ ਮਿਲਦੇ ਆ ਜੀ। ਦੋਨੇ ਭੈਣ ਭਾਈ ਖੇਡੀ ਜਾਂਦੇ ਨੇ।
ਇੱਥੇ ਨੇੜੇ ਤੇੜੇ ਉਹ ਹੈਗਾ ਕੋਈ ਫੋਨ ਰਿਪੇਅਰ ਸ਼ਾਪ?
ਆਥਣੇ ਕਰਾਇਆਵਾਂਗੇ। ਓਏ ਛੱਡ ਦੇ ਨਾ ਵੀ ਇਹਨੂੰ ਖੇਡ ਲੈਣ ਦੇ।
ਪੱਕਾ ਪਾਸਵਰਡ ਲੱਗੂਗਾ ਹੁਣ ਲੱਗੂ।
ਠੀਕ ਹੈ, ਨਿਆਣੀ ਜਵਾਕੜੀ।
ਨਹੀਂ ਸੋਹਣੇ ਲੱਗਦੇ ਨੇ ਦੇਖਣੇ, ਮੈਂ ਹੋਰ ਕੁਝ ਨਹੀਂ ਦੇਖਦੀ।
ਮੈਂ ਚੁੱਪ ਕਰਕੇ ਆਈ, ਮੈਂ ਕਿਹਾ ਦੇਖਾਂ ਕੀ ਕਰ ਰਹੀ ਕੱਲੀ ਬਈ। ਜੇ ਦੇਖਿਆ ਕਾਰਟੂਨ ਦੇਖੀ ਜਾਂਦੀ ਹੈ ਲੈ।
ਮੈਨੂੰ ਸੋਹਣੇ ਲੱਗਦੇ ਨੇ ਘੁੱਗੀਏ ਤੋਤੇ ਜਿਹੇ।
ਹਾਏ ਦਿਖਾਈ ਕਿੰਨਾ ਸੋਹਣਾ ਡਿਜ਼ਾਈਨ ਪਾਇਆ ਤੁਹਾਡਾ, ਡਿਜ਼ਾਈਨ ਦੇਖੋ। ਇਹ ਕਮਲ ਕੌਰ ਨੇ ਵਿਗਾੜਤੀਆਂ ਵਿਗਾੜ। ਉਹਨੂੰ ਜਿੰਨੀਆਂ ਮਰਜ਼ੀ ਮੈਂ ਲਾਹਨਤਾਂ ਪਾਈ ਜਾਵਾਂ ਨਾ, ਸੁਣਨੀ ਨਹੀਂ। ਮੈਨੂੰ ਐਂ ਦੀਦੀ ਵੀ ਉਹ ਕੰਮ ਸਿੱਖ ਜੂਗੀ, ਜਿਹਨੂੰ ਆਪਾਂ ਬੋਲੇ ਨਾ ਨਾ ਫਿਰ ਉਹਨੂੰ ਐਂ ਟਾਈਮ ਪਾਸ ਕਰਕੇ ਚਲੇ ਜਾ ਕਰਨਾ।
ਉਹੀ ਤਾਂ ਹੈ। ਹਾਂ,
ਬਾਸੀਆਂ ਨੀਂਦ।
ਨੀਂਦ ਆ ਰਹੀ ਹੈ। ਰਾਤ ਨੂੰ ਟਾਈਮ ਤੇ ਸੌਂਦੇ ਨਹੀਂ ਹੈਗੇ, ਸਵੇਰ ਜਲਦੀ ਉੱਠਣਾ ਪੈਂਦਾ, ਫਿਰ ਖਾਣਾ ਖੂਣਾ ਬਣਾ ਕੇ ਆਉਣਾ ਪੈਂਦਾ ਸਾਰਿਆਂ ਲਈ, ਫਿਰ ਜਲਦੀ ਜਲਦੀ ਨਿਕਲਦੇ ਆ, ਜਾ ਕੇ 10 ਵਜੇ ਫੇਰ ਘਰੇ ਅੰਨ ਪਾਣੀ ਤਿਆਰੀ ਕਰਦੇ ਆਂਗੇ। ਨੀਂਦ ਨਹੀਂ।
ਖਾਣਾ ਤੁਸੀਂ ਬਣਾ ਕੇ ਆਉਂਦੇ ਹੋ?
ਹੋਰ ਖਾਣਾ ਉਹਨਾਂ ਲਈ ਬਣਾ ਕੇ ਆਉਂਦੀ, ਆਪ ਨਹੀਂ ਮੈਂ ਖਾ ਕੇ ਆਉਂਦੀ। ਮੈਂ ਸ਼ਾਮ ਨੂੰ ਖਾਂਦੀ ਇੱਕ ਟਾਈਮ ਜਾ ਕੇ ਘਰੇ।
ਹੈਂ।
ਮੈਨੂੰ ਸਵੇਰੇ ਸਵੇਰੇ ਭੁੱਖ ਨਹੀਂ ਲੱਗਦੀ ਮੇਰੀ ਦਵਾਈ ਕਰਕੇ, ਬਸ ਸਵੇਰੇ ਦਵਾਈ ਲੈਣੀ ਹੁੰਦੀ ਹੈ। ਫਿਰ ਮੈਨੂੰ ਆਇਆ ਹੁੰਦਾ ਫਟਾਫਟ ਨਿਕਲ ਲਾਂ ਘਰੋਂ ਮੈਂ।
ਇਹਨੇ ਤਾਂ ਸਾਨੂੰ ਵੀ ਮੈਡਮ ਨੇ ਸਕੀਮ ਦੇਤੀ, ਹੈਪੀ ਮੈਡਮ ਕਹਿੰਦੀ ਦੁਪਹਿਰ ਨੂੰ ਚੌਲ ਬਣਾ ਲਿਆ ਕਰ ਰਹੀ ਤੇ ਸਵੇਰੇ ਨਾ ਬਣਾਇਆ ਕਰ ਕੁਛ। ਮੈਂ ਕਿਹਾ ਤਾਂ ਜਮੀ ਸਰ ਗਿਆ ਨਾ। ਓਏ ਟੁੱਟ ਗਈ।
ਨਾ ਨਾ, ਇਹ ਤਾਂ ਖੋਲ ਲਾਈਆਂ ਨੇ।
ਪਹਿਲਾਂ ਇਹਨੇ ਚਾਚੇ ਦੇ ਹੱਥ 'ਚ ਮਾਰ ਕੇ ਚੂੜੀ
ਕੱਸ ਰਾਤ ਪੜਤ
ਹੱਥ ਪਾੜਤਾ। ਸਹੀ ਗੱਲ ਆ, ਪੱਟੀ ਕਰਾਈ ਉਹਨੇ ਵਿਚਾਰੇ ਨੇ।
ਹੈ।
ਹੋਰ
ਥੋੜਾ ਜਿਹਾ ਮਨ ਜਾ ਦੁਖੀ ਹੋ ਰਿਹਾ ਵੀ ਮੈਂ ਕੋਈ ਗਲਤੀ ਤਾਂ ਨਹੀਂ ਕਰ ਰਹੀ।
ਬਸ ਪੁੱਤ, ਮੈਂ ਤੇਰੇ ਪੈਸੇ ਲੈ ਕੇ ਨਹੀਂ ਜਾਣੇ, ਲੈ ਰੱਖ ਤੂੰ।
ਨਹੀਂ ਡੈਡੀ, ਇਹੋ ਜਿਹੀ ਕੋਈ ਗੱਲ ਨਹੀਂ ਆ, ਤਾਂ ਮੈਨੂੰ ਤੁਹਾਡੇ ਤੇ ਪੂਰਾ ਯਕੀਨ ਆ।
ਫਿਰ ਤੀ ਐਂ ਦਿਲ ਕੋ ਛੋਟਾ ਕਰੀ ਜਾਨੀ ਆ।
ਮੈਂ ਤੈਨੂੰ ਪਹਿਲਾਂ ਵੀ ਸਮਝਾਇਆ, ਲੋਕ ਤਾਂ ਬਹੁਤ ਕੁਝ ਕਰਦੇ ਨੇ ਪੈਸਾ ਕਮਾਉਣ ਵਾਸਤੇ। ਕਹਿੰਦੇ ਹੁੰਦੇ ਆ ਜੇ ਕੋਈ ਪੈਸੇ ਦਾ ਕਾਰੋਬਾਰ ਤੋਰਨਾ ਨਾ, ਪਹਿਲਾਂ ਤਾਂ ਪੈਸੇ ਲਾਉਣੇ ਪੈਂਦੇ ਆ, ਉਹ ਵੀ ਦੁੱਗਣੇ ਲਾਉਣੇ ਪੈਂਦੇ ਨੇ।
ਹਾਂਜੀ, ਉਹ ਤਾਂ ਮੈਨੂੰ ਪਤਾ।
ਹਾਂ, ਫਿਰ ਬੋਲੀ ਕਿਉਂ ਹੋਈ ਆ ਤੂੰ ਐਵੇਂ?
ਚਲ ਕੋਈ ਨਾ ਡੈਡੀ, ਮੈਂ ਕੁਲਦੀਪ ਨੂੰ ਕਹਿ ਦੂੰਗੀ, ਮੈਂ ਚਲੋ
ਦੋ ਧੀਆਂ ਪਹਿਲਾਂ ਲੁੱਟ ਗਿਆ, ਆਹ ਹੁਣ ਤੀਜੀ ਐ।
ਤੂੰ ਕੁਲਦੀਪ ਨੂੰ ਇਹ ਗੱਲ ਕਹਿਣੀ ਆ ਵੀ ਜਿਹੜੇ ਪੈਸੇ ਅਸੀਂ ਜ਼ਮੀਨ ਵੇਚ ਕੇ ਆਪਾਂ ਤੇਰੇ ਲੈਤੇ ਨੇ, ਉਹ ਸਾਰੇ ਮੈਂ ਕਿਤੇ ਲਾਤੇ
ਹਜੇ ਵੀ ਕਹਿੰਦਾ
ਹਾਂਜੀ।
ਤੇ ਲਾਏ ਕਿੱਥੇ ਨੇ ਉਹ ਤੂੰ ਦੇਖਣਾ ਹੈ। ਲੱਗੀ ਸਮਝ?
ਕੋਈ ਨਾ ਡੈਡੀ, ਤਾਂ ਮੈਂ ਕਹਿ ਦੂੰਗੀ।
ਠੀਕ ਹੈ, ਚਾਹੇ ਤਾਂ ਐਂ ਕਹਦੀ ਮੇਰਾ ਬਾਹਰ ਦਾ ਬਣਦਾਗਾ, ਚਾਹੇ ਪੁੱਤ ਤੂੰ ਐਂ ਕਹਦੀ ਜਿਹੜਾ ਤੂੰ ਆਹ ਕੰਮ ਕੁੰਮ ਜਾਣਦੀ ਆ, ਕਦੇ ਮੈਂ ਉਹ ਚਲਾਤੇ, ਕੋਈ ਮੈਂ ਕੰਮ ਕਰਦਾ।
ਕੋਈ ਨਾ ਡੈਡੀ, ਕਹਿ ਦੂੰਗੀ।
ਠੀਕ ਆ ਮੇਰੀ ਧੀ, ਪਰ ਇੱਕ ਗੱਲ ਯਾਦ ਰੱਖੀ ਪੁੱਤ, ਮੇਰਾ ਨਾਂ ਨਾ ਲੈ ਦੀ ਤੂੰ ਕੱਲੇ ਆਪਦੇ ਇਹ ਦਿੱਤੇ ਨੇ। ਨਹੀਂ ਪੁੱਤ, ਲੋਕ ਕੀ ਸੋਚਣਗੇ ਵੀ ਇਹ ਕਿਹੋ ਜਿਹਾ ਬਾਪ ਆਗਾ, ਪਹਿਲਾਂ ਕਦੇ ਆ ਕੇ ਨਹੀਂ ਖੜਿਆ ਤੇ ਜਦੋਂ ਆ ਕੇ ਖੜ ਗਿਆ ਤਾਂ ਪੈਸੇ ਮੰਗਣ ਲੱਗ ਗਿਆ। ਚੀਜ਼ਾਂ ਸੋਹਣੀਆਂ ਨਹੀਂ ਲੱਗਦੀਆਂ ਪੁੱਤ।
ਕੋਈ ਨਾ ਡੈਡੀ, ਤੁਸੀਂ ਆਉਂਦੇ ਜਾਂਦੇ ਰਿਹਾ ਕਰੋ।
ਲੈ ਧੀਏ, ਆਉਂਦੇ ਜਾਂ ਫਿਰ ਮੈਂ ਕਿਹਾ ਹੁਣ ਕਿਹੜਾ ਮੈਂ ਕਿਤੇ ਜਾਣਾਗਾ, ਮੈਂ ਕਿਹੜਾ ਮੈਂ ਧੀ ਤੇਰੇ ਕੋਲ ਲਾਲਚ ਨੂੰ ਆਇਆ ਸੀਗਾ। ਇਹ ਤਾਂ ਬਸ ਇੱਕ ਕਹਿੰਦੇ ਹੁੰਦੇ ਆ ਕਿ ਰੱਬ ਮਿਲਾਉਣਾ ਹੁੰਦਾ ਸੰਜੋਗਾਂ ਨੂੰ। ਆ ਚਲੋ ਆਹ ਬੰਦਾ ਬਣ ਗਿਆ ਨਾ ਹੁੰਦਾ।
ਬਾਣਾ ਦਿਖਾਉਂਦੇ ਤੁਹਾਨੂੰ, ਬਾਣਾ ਕੀ ਕਰਦੇ ਆ? ਬਾਣਾ ਮੇਰਾ ਬਾਣਾ ਮੇਰਾ ਬਾਣਾ ਮੇਰਾ ਬਾਣਾ ਮੇਰਾ ਬਾਣਾ ਮੇਰਾ ਬਾਣਾ। ਲੈ, ਇਹਨੂੰ ਵੀ ਪਤਾ ਵੀ ਜਦੋਂ ਮੰਮਾ ਫੋਨ ਲੈ ਕੇ ਮੈਂ ਐਂ ਕਰਨਾ। ਕਰ ਨੱਚ ਨੱਚ ਬਾਣੇ।
ਕਿੱਦਾਂ ਪਾਓ ਕੁੜੀਓ, ਕਿੱਦਾਂ ਪਾਓ ਕੁੜੀਓ, ਕਿੱਦਾਂ ਪਾਓ ਕੁੜੀ, ਕਿੱਦਾਂ ਪਾਓ ਕੁੜੀਓ।
ਲੈ, ਤੇਰੇ ਘਰ ਜ਼ਰੂਰ ਨੱਚੂ। ਦੇ ਦੇ ਮੇਰਾ ਤੋਤਾ, ਮੇਰਾ ਤੋਤਾ, ਮੇਰਾ ਤੋਤਾ, ਦੇ ਦੇ ਮੇਰਾ ਤੋਤਾ, ਦੇ ਦੇ ਦੇ। ਹੁਣੇ ਰੁੜੂਗੀ ਰੁੜੂਗੀ, ਦੇਖਿਆ ਦੇ। ਇਹਦੇ ਮੈਂ ਜਾਣ ਕੇ ਸਿੱਟੇ ਸੀ ਵੀ ਰਿੜਕ ਕੇ ਦਿਖਾਊਗੀ। ਬਾਣੇ ਕੁੱਤਿਆ ਬੰਦਿਆ, ਕੁੱਤਿਆ ਬੰਦਿਆ, ਆਏ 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 ਆਏ, ਆ ਗਿਆ ਆ ਗਿਆ ਮੇਰਾ ਕੁੱਤਾ।
ਬਾਨੂ ਆ ਜਾ,
ਆਈ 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 ਆਈ, ਆਇਆ ਬਾਣੇ,
ਆ ਜਾ, ਆਜੋ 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 ਆਜੋ
ਬਾਇਆ।
ਅਮਨ, ਅਮਨ,
ਆਜੋ ਬਈ ਆਜੋ। ਉਹ ਦੇਖੋ, ਉਹ ਦੇਖੋ,
ਅਮਨ ਕਿੱਥੇ ਆ?
ਉਹ ਬੇਲੜ ਕੇ ਬੈਠੀ ਆ।
ਆ ਸੀਨ ਕਰੀਏ।
ਬਾਣੇ ਬੋਲ ਕੁਛ। ਬਾਣੇ ਮਿੱਠਾ ਕਰਦੇ ਓਏ, ਬਾਣੇ ਮਿੱਠਾ ਕਰਦੇ ਓਏ, ਬਾਣੇ ਓਏ, ਕੁੱਤਿਆ ਓਏ।
ਹਾਏ ਫੋਨ ਖੋਂਦੀ ਆ। ਓਏ ਫੋਨ ਖੋਂਦੀ ਆ। ਟਾਟੇ
ਜਾਈਦੇ ਕਾਟੋ ਜਾਈਦੇ। ਆਪਦਾ ਫੋਨ ਤਾਂ ਸਵੇਰੇ ਨੇ ਮੇਰੀ ਚਾਹ ਵਾਲੀ ਗਲਾਸ ਚ ਮਾਰਿਆ।
ਹੈ
ਹਾਂ, ਗੱਲ ਲਿਆ ਕੇ ਦਿੱਤੇ ਨੇ, ਚਾਹ ਚ ਸੜਤਾ।
ਓਏ ਉਧਰ ਝਾਕ ਉਹ ਆ ਗਿਆ ਨਾਨਾ।
ਲੈ ਆਈ ਕਾਮਾ ਨਾ ਬਈ, ਇਹਦਾ ਪ੍ਰਾਹੁਣਾ ਆਉਂਦਾ ਨਾਲੇ, ਪਤਾ ਨੀ ਕੀ ਗੁਰਮਤੀਆਂ ਕਰਦੇ ਨੇ ਮਿੰਟ ਕੁ ਬਾਅਦ ਕਮਰੇ 'ਚ ਬਹਿ ਕੇ।
ਹੋਰ ਗੁਰਮਤੀਆਂ ਕੀ, ਉਹਦੇ ਕੋਲ ਬੈਠੀ ਸੀਗੀ ਪਾਲੋ ਕੋਲੇ।
ਹਾਂ, ਕੀ ਗੱਲਾਂ ਕਰਕੇ ਆਏ? ਉਹਦੇ ਕੋਲ ਕਾਹਨੂੰ ਬਹਾਨਾ ਮਾਰਦੀਆਂ ਹੁਣ ਤਾਂ ਉਹਦੇ ਬਾਹਰ ਹੀ ਵੀ ਲਾ ਰੱਖੀ ਇੱਧਰ ਦੇ,
ਅਮਨ ਆ ਜਾ।
ਨਹੀਂ ਆ ਦੇਖੀ ਲੈ, ਆ ਮੇਰੀ ਕੁੜੀ ਆ ਭਾਈ।
ਇੱਧਰੋਂ ਵੀ ਬੰਦ ਕਰ ਰੱਖੀ ਐ।
ਉਹ ਤਾਂ ਇਹਨੂੰ ਇੰਨਾ ਕੁਝ ਕਹਿੰਦੀ ਆ ਵਿਚਾਰੀ ਨੂੰ।
ਇਹ ਮੇਰੀ ਪੋਤੀ ਹੈ ਬਾਣੀ।
ਦੋਤੀ ਦੋਤੀ।
ਨਾ ਨਾ, ਪੋਤੀ ਹੈ।
ਬੋਤੀ ਐ ਵੀਡੀਓ ਚ।
ਇਹ ਤਾਂ ਪੋਤੀ ਹੈ।
ਓਏ, ਚੱਕਾਂ ਤੈਨੂੰ ਤੈਨੂੰ ਡਰ ਨਹੀਂ ਲੱਗਦਾ ਚਾਚੇ ਤੋਂ?
ਫਿਰ ਮੇਰੇ ਜਮਾ ਨਹੀਂ ਮਹਿੰਦੀ ਚੜੀ, ਮੇਰੇ ਘਰ ਵਾਲਾ ਪਿਆਰ ਨਹੀਂ ਕਰਦਾ ਸੀਗਾ। ਹੈ ਉਸ ਦਿਨ ਲਾਈ ਸੀ ਮੈਂ, ਉਤਾਰਤੀ ਸੀ, ਤੁਸੀਂ ਲਾਈ ਤਾਂ ਸੀਗੀ
ਤੂੰ ਕਿਹੜਾ ਲਾਈ ਆ? ਮੈਂ ਲਾਉਂਗੀ ਅੱਜ ਆ, ਮੈਂ ਦੇਖ ਅੱਗੇ ਨਹੀਂ ਲਾਈ ਸੀ ਕੱਲ।
ਜੀ। ਗਏ ਫੇਰ ਲਾਉਂਗੀ।
ਨਲੀ ਵਾਲੀ
ਲਾਵਾਂ।
ਲਾਈਨ ਫੜ,
ਠੀਕ।
ਐ ਫੜਦਾ ਨਹੀਂ ਆਵਣ ਕੋਰੇ, ਇਹਨੂੰ ਲੈ ਕੇ ਚੱਲ, ਇਹਦਾ ਪੁੱਠਾ ਟਪਾਈ ਆ ਜਾ।
ਅਸੀਂ ਸੀਨ ਕੱਢ ਕੇ। ਅੱਛਾ।
ਆਹੀ ਬਾਣੀ ਆਉਂਦੀ ਹੈ ਨਾ।
ਚੱਲ, ਇਹੀ ਬਾਣੀ ਹੈ।
ਚੱਲ ਉਧਰ ਕੁੜੀਏ।
ਹੱਥ ਨਹੀਂ ਲਾ ਸਕਦੇ ਮੇਰੀ ਕੁੜੀ ਨੂੰ, ਵੱਢ ਦੂੰ ਕੰਜਰਾਂ ਨੂੰ ਧਰ ਕੇ ਵੱਢ।
ਉਹ ਗਲ ਘੋਟ ਦੂੰ ਮੈਂ, ਗਲ ਗਲ ਘੋਟ ਦੂੰ ਗਲ ਮੈਂ
ਪਿਆਰ ਵੀ ਸਭ ਤੋਂ ਵੱਧ ਕਰਦਾ ਹੈ ਨਾਲ ਇਹ।
ਹੈ ਬਾਣੀ।
ਹਾਂ, ਮਾਮਾ ਪਿਆਰ ਕਰਦੇ ਨਾ ਬਾਣੀ?
ਬਾਣੀ ਨੂੰ ਤਾਂ ਪੈਣਾ ਹੈ।
ਮਾਮਾ ਪਿਆਰ ਕਰਦੇ ਬਾਣੇ?
ਕਰਦਾ ਮਾਮਾ ਪਿਆ।
ਹੈ
ਤੈਨੂੰ।
ਮੈਂ ਬੈਗ ਪੈਸੇ ਵਾਲਾ ਲਿਆ।
ਮੂੰਹ ਤੇ ਮਾਰ ਬਾਣੇ ਮਾਮੂ ਦੇ ਮੂੰਹ ਤੇ, ਮੂੰਹ ਤੇ ਮਾਰ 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 ਬਾਣੇ, ਮਾਰ
ਨਲੀ ਲਾ ਦੇ ਮੂੰਹ ਤੇ ਭਾਵੇਂ।
ਹਾਏ।
ਬਾਣੇ ਖਿੱਚ ਕੇ ਬਾਣੇ, ਹੋਰ ਖਿੱਚ ਕੇ। ਪੁੱਤ ਤੇਰੇ ਨਾਲ ਬਾਹਲੀਆਂ ਮਾੜੀਆਂ ਕੀਤੀਆਂ ਨੇ ਤੇਰੀ ਮੰਮਾ ਨਾਲ ਵੀ। ਮਾਰ ਹੋਰ ਮਾਰ ਬਾਣੇ। ਆਏ ਹਾਏ ਆਏ ਹਾਏ, ਅਮਨ ਦਾ ਗਲਾ ਘੁੱਟ ਦੇ ਬਾਣੀ।
ਲੈ ਲਿਆ ਬਦਲਾ ਬਈ, ਚਾਚੇ ਨੇ ਤਾਂ ਬਦਲਾ ਲੈ ਲਿਆ ਬਈ ਬਾਣੇ ਨੇ। ਚਾਚੇ ਨੇ ਤਾਂ ਬਦਲਾ ਨਲੀ ਵਾਲੀ ਮੁੱਕੀ ਲੈ ਲਿਆ।
ਆਏ ਹਾਏ
ਨਾ, ਮੇਰਾ ਵੀ ਗਲਾ ਘੁੱਟ ਦੇ ਬਾਣੀ, ਕੁੱਟਦੇ ਕੁੱਟਦੇ ਕੁੱਟਦੇ।
ਬਾਣੇ, ਦਾਦੀ ਦਾ ਗਲਾ ਘੁੱਟ ਦੇ।
ਇਹਨੇ ਵੀ ਬਹੁਤ ਤਸ਼ੱਦਦ ਕੀਤਾ ਬਾਣੇ ਤੇਰੇ ਤੇ।
ਲੈ।
ਤੇ ਮੇਰੇ ਬੁੱਗਾ ਆਇਆ ਪੁੱਤ ਆਇਆ।
ਤੇ ਕਹੋ ਫਿਰਦਾ ਕਹੋ।
ਕਿੰਨੇ ਵਜੇ ਨੇ? ਕਿੰਨੇ ਵਜੇ ਨੇ? ਕਿੰਨੇ ਵਜੇ ਨੇ?
4:45।
4:30 ਵੀ ਨਹੀਂ ਹੋਏ, 4:15 ਵਜੇ ਦੀਆਂ ਬੈਗ ਆ 11 ਵਜੇ ਆਉਂਦੀਆਂ ਨੇ, 4:30 ਵਜੇ ਤੁਰ ਲੈਂਦੇ।
ਯਾਰ, ਬੱਸ ਨਾ
ਇਹ ਤੁਹਾਡਾ ਹੀ ਬਾਪੂ ਆ। ਨਵੀਂ ਥਾਪੜਾ ਲਾਉਂਗੀ ਜੀ ਕਿਸੇ ਕੁੜੀ ਦਾ।
ਪਰਫਿਊਮ ਦੇ ਵੀ ਬਸ।
ਲੈ ਵਿਆਹ ਕਰਾਉਣਾ ਕਿ ਕੀ ਕਰਨਾ?
ਦੇ ਥੋੜਾ।
ਪਰਫਿਊਮ ਮੈਂ ਲਾਉਂਦੀ ਨਹੀਂ ਬਈ।
ਹੈਲੋ ਜੀ, ਹੁਣ ਸਾਡੀ ਛੁੱਟੀ ਹੋ ਰਹੀ ਆ।
ਜਾ ਰਹੇ ਤੁਸੀਂ?
ਹਾਂਜੀ, ਹੁਣ 5:30 ਵਜੇ ਛੁੱਟੀ ਹੋ ਗਈ ਸਾਨੂੰ।
ਠੀਕ ਹੈ ਜੀ। ਕੋਈ ਮੇਕਅਪ ਵਗੈਰਾ ਰਹਿੰਦਾ ਹੋਵੇ ਕਰ ਲੈਂਦੇ ਤੁਸੀਂ ਵੀ।
ਬਸ ਬਸ, ਜਾਂਦੇ ਟਾਈਮ ਨਹੀਂ ਕਰਦੇ, ਆਉਂਦੇ ਜਾਂਦੇ ਕਰਦੇ।
ਠੀਕ ਹੈ ਜੀ। ਲੈ, ਲੈ, ਲੈ। ਆਊਗੀ ਆਣ ਸਾਰ ਜਿੰਨੇ ਮਰਜ਼ੀ ਲੋਕਾਂ ਦਾ ਮੇਕਅਪ ਮਿਲ ਜੇ ਉਹ ਇਹਨੇ ਕਰਨਾ ਹੈ।
ਹਾਂ, ਤੁਸੀਂ ਮੈਨੂੰ ਦੱਸੋ ਵੀ ਮੈਂ ਸੋਹਣੀ ਲੱਗਦੀ ਆ?
ਤੇ ਜਾਣ ਆਦੇ ਆਦੇ ਉਰੀ ਰੱਖਦੀ ਆ। ਆਹ ਸੋਹਣੀ ਲੱਗਦੀ ਆ, ਲੈਣਾ ਤਾਂ ਤੂੰ ਉਹੀ ਆ।
ਤੂੰ ਜਾਣਾ ਪਰ ਹੋ ਜਾ।
ਆਈ ਤੋਂ ਆ ਦੇਖ ਆ।
ਚਲ ਆ ਜਾ ਯਾਰ।
ਗਧੇ ਉਹ ਕਹਿੰਦੇ ਖੱਚਰੀ ਦੇ ਚਾਹੇ ਗਧੀ ਦੇ ਚਾਹੇ ਸੋਨੇ ਦੇ ਖੁਰ ਪਾ ਦੇ, ਗਧੀ ਨੇ ਤਾਂ ਗਧੀ ਰਹਿਣਾ।
ਆ ਦੇਖੋ ਜੀ, ਆ ਮੂੰਹ ਨਹੀਂ ਆਇਆ ਸੀ, ਹੁਣ ਬੋਲੋ ਚਾਚਾ ਜੀ। ਚਾਚਾ
ਗਧੀ ਦੇ ਚਾਹੇ ਸੋਨੇ ਦੇ ਖੁਰ ਪਾ ਦੇ, ਗਧੀ ਨੇ ਤਾਂ ਗਧੀ ਰਹਿਣਾ।
ਠੀਕ ਹੈ। ਇਹ ਕੀ ਹੈ ਮੰਮੀ?
ਆਹ ਡੱਬੇ ਦਵਾਈ ਮੰਗਾਉਣੀ ਆ ਗੋਡਿਆਂ ਵਾਸਤੇ।
ਮੰਗਾ ਲਾਂਗੇ। ਦੀਦੀ ਚੱਲੇ
ਹਾਂਜੀ, ਚੱਲੇ ਆ, ਕਿਸੇ ਨੂੰ ਦੱਸੀ ਹੋਣਾ ਪਰ
ਨਾ, ਮੈਂ ਤਾਂ ਉੱਥੇ ਆਏ ਭਿੱਖੀ ਤੁਰਨ ਲੱਗੀ ਆ ਲੇਟ ਸੀ।
ਹੁਣ ਤੁਹਾਡਾ ਕੀ ਰਹਿ ਗਿਆ? ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਸ਼ੂਟ ਤਾਂ ਮੈਂ ਵੀ ਬਹੁਤ ਕਰ ਲਏ, ਪਰ ਮੈਂ ਕਦੇ ਐਂ ਤਿਆਰ ਤਿਉਰ ਨਹੀਂ ਹੋ ਕੇ ਗਈ ਹੈਗੀ ਕਿ ਲੈ ਲੈ।
ਵੀਰਾ ਸੁੱਤਾ ਪਿਆ, ਇਹਨੂੰ ਕੋਈ ਸੋਚ ਨਹੀਂ ਹੈਗੀ। ਪਿਆ ਉਹ ਤਾਂ ਆਰਾਮ ਨਾਲ, ਉਹਨੂੰ ਪਤਾ ਵੀ ਅੱਜ ਜਾਣਾ ਨਹੀਂ ਹੈਗਾ ਆਪਾਂ ਨੇ। ਸਵੇਰੇ ਪਲੈਨਿੰਗ ਬਣਾਈ ਸੀ ਅਮਨ ਤੁਸੀਂ ਵੀ ਰਹਿਣਾ ਹੈ,
ਰਾਹ ਚ ਆਉਂਦੇ ਆਉਂਦਿਆਂ ਨੂੰ।
ਵੀ ਰਹਿ ਲਾਂਗੇ।
ਹੋਰ ਫਿਰ ਕਿਵੇਲਾ ਹੁੰਦਾ
ਸਹੀ ਗੱਲ ਹੈ, 2 ਦਿਨ ਲਗਾਤਾਰ ਸ਼ੂਟ ਹੁੰਦਾ ਕਰਕੇ ਚਲੇ ਜਾਣਾ।
ਤਾਂ ਕਰਕੇ ਯਾਰ ਬਹੁਤ ਔਖਾ ਹੈਗਾ।
ਹੁਣ ਤੇਰੀ ਅੱਧੀ। ਲੋ ਬਈ, ਨਵੀਂ ਆਪਣਾ ਸੌਂ ਗਿਆ, ਬਾਣੇ ਦਾ ਹੋ ਰਿਹਾ ਦੁੱਧ ਠੰਡਾ ਤੇ ਤੁਹਾਨੂੰ ਬਾਣਾ ਦਿਖਾਉਣੀ ਕਿੱਥੇ ਨਾਨੀ ਦੇ ਮੰਜੇ ਤੇ ਲੱਗ ਗਿਆ। ਇਹ ਅਬੇ ਨਾਨੀ ਉਹਦੇ ਕਿਵੇਂ ਬਾਣਾ ਇਹ ਲੈ, ਟਿੱਡਾ ਨਾ ਟਿੱਡਾ ਸਾਡਾ ਟਿੱਡਾ। ਇਹ ਉੱਠਣ ਲੱਗਿਆ, ਉੱਠਣ ਲੱਗਿਆ। ਚਲੋ ਵੀ ਆਪਾਂ ਨੂੰ ਦੁੱਧ ਠੰਡਾ ਕਰਕੇ ਪਿਆ ਦਈਏ, ਫਿਰ ਉਸ ਤੋਂ ਬਾਅਦ ਮਿਲਦੇ ਆ ਆਪਾਂ।